ਬਾਈ ਦਾ ਨੰਬਰ ਵੀ ਮੈਂ ਸ਼ੇਅਰ ਕਰੂੰਗਾ। ਜਿਸ ਬਾਈ ਕੋਲ ਪੈਸੇ ਹੋਣ ਤਾਂ ਉਸ ਬਾਈ ਨੂੰ ਫੋਨ ਕਰਿਓ ਜੇ, ਪੁੱਛਿਓ ਜੇ ਸਾਡਾ ਵੀ ਉਹ ਬੰਦਿਆਂ ਨਾਲ ਤੇਰਾ ਕੀ ਦੁਸ਼ਮਣੀ ਸੀ ਵੀ ਜਿਹੜਾ ਤੁਸੀਂ ਇਹੋ ਜਿਹੀ ਗੱਲਾਂ ਕਰਕੇ ਤੇ ਉਹਦੇ ਨਾਲ ਤੁਸੀਂ ਫਰੋਡ ਕਰਨਾ ਚਾਹੁੰਦੇ ਸੀ। ਅੱਜ ਦਰਖਤ ਲਾ ਦਿੰਦੇ, ਕਿ ਅੱਜੋਂ ਮੀਂਹ ਪੈ ਜਾਂਦਾ ਸਾਡੇ? ਸਾਨੂੰ ਵੀ ਪਤਾ ਵੀ ਦਰਖਤ ਲਾਉਣੇ ਜ਼ਰੂਰੀ ਹੈ, ਸਾਨੂੰ ਇਸ ਗੱਲ ਦਾ ਸਮਝ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ।
ਮੇਰੇ ਭੈਣ ਭਰਾਵਾਂ ਨੂੰ, ਮੇਰੇ ਬਜ਼ੁਰਗਾਂ ਨੂੰ, ਸਭ ਨੂੰ ਅਸੀਂ ਸਤਿ ਸ੍ਰੀ ਅਕਾਲ ਕਰਦੇ ਹਾਂ ਜੀ। ਤੇ ਬਾਈ ਜੀ, ਅੱਜ ਤੋਂ ਅਸੀਂ ਫੇਰ ਇੱਕ ਵੀਡੀਓ ਬਣਾਉਣਾ ਚਾਹੁੰਦੇ ਹਾਂ ਤੇ ਉਹ ਵੀਡੀਓ ਇਸ ਪ੍ਰਕਾਰ ਹੈ ਬਾਈ, ਤੁਹਾਨੂੰ ਕੀ ਦੱਸੀਏ। ਇੱਕ ਬੰਦਾ ਸੀਗਾ ਸਪੇਨ ਤੋਂ, ਸਾਡੇ ਨਾਲ ਉਹਨੇ ਗੱਲ ਕੀਤੀ, ਕਿਉਂਕਿ ਸਾਡੀ ਉਹਨੇ ਵੀਡੀਓ ਵੇਖੀ ਆ ਨਾ, ਤੇ ਸਾਡੇ ਨਾਲ ਉਹਨੇ ਗੱਲ ਕਰੀ। ਫੋਨ ਨੰਬਰ ਦਿੱਤਾ ਹੀ ਹੋਇਆ ਸੀ ਵੀਡੀਓ ਤੇ। ਤੇ ਜਦੋਂ ਉਹਨੇ ਸਾਡੇ ਨਾਲ ਗੱਲ ਕਰੀ ਤੇ ਸਾਨੂੰ ਉੱਥੋਂ WhatsApp ਤੇ ਗੱਲ ਕਰਦਾ ਰਿਹਾ ਤੇ ਸਾਨੂੰ ਕਹਿੰਦਾ, ਤੁਹਾਡੇ ਲਈ ਅਸੀਂ ਬਹੁਤ ਕੁਛ ਕਰਨਾ ਚਾਹੁੰਦੇ ਹਾਂ, ਤੁਹਾਡੀ ਹੈਲਪ ਕਰਨਾ ਚਾਹੁੰਦੇ ਹਾਂ। ਕੋਈ ਘਰ ਹੋਰ ਵੀ ਹੈ, ਕਹਿੰਦਾ, ਉੱਥੇ ਸਪੇਨ 'ਚ, ਉਹ ਵੀ ਤੁਹਾਡਾ ਹੈਲਪ ਕਰਨਾ ਚਾਹੁੰਦਾ, ਤੇ ਤੁਸੀਂ ਆਪਦਾ ਐਡਰੈਸ ਦੱਸੋ। ਤੇ ਅਸੀਂ ਆਪਦਾ ਐਡਰੈਸ ਤਾਂ ਨਹੀਂ ਦੱਸਿਆ ਤੇ ਅਸੀਂ ਕਿਹਾ, ਵੀਰੇ, ਜਦੋਂ ਤੁਸੀਂ ਆਓਗੇ ਤਾਂ ਉਦੋਂ ਤੁਹਾਡੇ ਨਾਲ ਗੱਲ ਕਰਾਂਗੇ। ਫਿਰ ਸਾਨੂੰ ਬਾਹਲੇ ਮਜਬੂਰ ਕਰਨ ਲੱਗ ਗਏ, ਕਿਉਂਕਿ ਉਹ ਮੇਰਾ ਫੋਨ ਟੁੱਟ ਗਿਆ, ਉਹਦੇ ਵਿੱਚ ਉਹਦੀ WhatsApp chat ਪਈ ਹੈ ਸਾਰੀ, ਤੇ ਇਹਦੇ ਵਿੱਚ ਵੀ ਹੈਗੀ ਹੈ ਜਿਹੜੀ, ਉਹ ਅਸੀਂ ਸਕਰੀਨਸ਼ਾਟ ਵੀ ਲਾ ਦੇਵਾਂਗੇ ਬਾਈ ਜੀ। ਤੇ ਉਹ ਕਹਿੰਦੇ ਸੀਗੇ ਇਸ ਇਸ ਤਰ੍ਹਾਂ ਕਰਕੇ ਸਾਨੂੰ ਪੁੱਛਦੇ ਸੀ, ਇਹ ਮੇਰੇ ਘਰਦਿਆਂ ਨੂੰ ਪੁੱਛਦੇ ਸੀ ਵੀ ਦੀਦੀ ਤੁਹਾਡੇ ਲਈ ਕੀ ਲਿਆਵਾਂ ਉਹਦੇ ਘਰ ਦੀ, ਤੇ ਕਦੇ ਕੀ ਪੁੱਛਦੇ, ਕਦੇ ਕੀ। ਹੌਲੇ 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 ਫਿਰ ਉਹ ਐਵੇਂ ਗੰਦੀਆਂ ਗੱਲਾਂ ਕਰਨ ਲੱਗ ਗਏ ਤੇ ਬਹੁਤ ਬੇਕਾਰ ਗੱਲਾਂ ਕਰਨ ਲੱਗ ਗਏ ਸੀਗੇ, ਤੇ ਜਿਸ ਕਾਰਨ ਸਾਡੇ ਨਾਲ ਉਹ ਵੀ ਫਰੋਡ ਕਰਨਾ ਚਾਹੁੰਦੇ ਸੀ।
ਉਹ ਮੈਂ ਪਹਿਲਾਂ ਤਾਂ ਮੰਨ ਲਓ ਬੰਦਾ ਹੀ ਸੀਗਾ, ਫਿਰ ਉਹਨੇ ਕਿਸੇ ਤੋਂ ਵੌਇਸ ਕਰਵਾਈ ਕੁੜੀਆਂ ਵਾਲੀ, ਉਸ ਤੋਂ ਬਾਅਦ ਸਾਡੇ ਨਾਲ ਗੱਲ ਕਰਦਾ ਰਿਹਾ। ਫਿਰ ਉਹਨੇ ਵੀ ਮੰਨ ਲਓ ਮੇਰੇ ਨਾਲ ਤਾਂ ਕੁੜੀਆਂ ਵਾਲੀ ਗੱਲ ਹੀ ਕੀਤੀ।
ਹਾਂ, ਜਿਵੇਂ ਬੰਦਾ ਹੀ ਸੀਗਾ ਤੇ ਕੁੜੀਆਂ ਵਾਲੀ ਗੱਲ ਕਰਕੇ ਇਹਦੇ ਨਾਲ ਗੱਲਾਂ ਕਰਦਾ ਰਿਹਾ, ਕਿਉਂਕਿ ਮੈਂ ਕੋਲ ਹੀ ਰਹਿੰਦਾ ਸੀਗਾ ਹਰ ਟਾਈਮ। ਅਸੀਂ ਗੱਲਾਂ ਜੇ ਉਹਦੇ ਨਾਲ ਜਦੋਂ ਜਵਾਬ, ਹਾਂ, ਦਿੰਦੇ ਸੀ ਤੇ ਅਸੀਂ ਦੋਨੋਂ ਇਕੱਠੇ ਹੀ ਹੁੰਦੇ ਸੀਗੇ। ਤੇ ਫਿਰ ਸਾਨੂੰ ਸ਼ੱਕ ਜਿਹਾ ਪੈ ਗਿਆ ਬਈ ਇਹ ਬੰਦਾ ਹੈ ਤੇ ਸਾਡੇ ਨਾਲ ਇਸ ਤਰ੍ਹਾਂ ਮਜ਼ਾਕ ਹੀ ਕਰ ਰਿਹਾ। ਤੇ ਮੈਨੂੰ ਕਹਿੰਦਾ, ਨਹੀਂ ਬਾਈ, ਅਸੀਂ ਮਜ਼ਾਕ ਨਹੀਂ ਕਰਦੇ, ਅਸੀਂ ਤੇਰੀ ਸੱਚੀ ਹੈਲਪ ਕਰਨਾ ਚਾਹੁੰਦੇ ਹਾਂ। ਬੜਾ ਧੱਕਾ ਕਰਦਾ ਰਿਹਾ ਮੇਰੇ ਨਾਲ।
ਤੇ ਸਾਨੂੰ ਇਹੀ ਕਹਿੰਦੇ ਸੀ ਵੀ ਤੁਸੀਂ ਸ਼ਰਮਾਂਦੇ ਕਿਉਂ, ਤੁਸੀਂ ਜਿਹੜੀ ਚੀਜ਼ ਮੰਗਾਉਣੀ ਹੈ ਦੀਦੀ ਮੰਗਾ ਲਓ ਤੁਸੀਂ, ਮੈਂ ਇੱਕ ਲੇਡੀਜ਼ ਆ, ਮੇਰੇ ਤੋਂ ਕੋਈ ਗੱਲ ਦੀ ਸ਼ਰਮ ਨਾ ਕਰੋ। ਤੇ ਅਸੀਂ ਇੰਨੀ ਗੱਲ ਅੱਗੇ ਲਿਖਿਆ ਵੀ ਪੰਜਾਬੀਆਂ ਦਾ ਸ਼ਰਮ ਪੰਜਾਬੀਆਂ ਦਾ ਗਹਿਣਾ ਹੁੰਦੀ ਹੈ, ਤੇ ਅਸੀਂ ਇਹੋ ਜਿਹੀ ਗੰਦੀਆਂ ਗੱਲਾਂ ਦੀਦੀ
ਬਾਈ, ਜੇ ਤੁਸੀਂ ਸਾਡੀ ਹੈਲਪ ਕਰਨੀ ਹੈ ਤਾਂ ਸਾਡੇ ਘਰ ਦੇ ਵਿੱਚ ਹੋਰ ਬਹੁਤ ਸਾਰੇ ਹੈ, ਕੋਈ ਹੋਰ ਬਹੁਤ ਚੀਜ਼ਾਂ ਹੁੰਦੀਆਂ ਜਿਹੜੇ 'ਚ ਤੂੰ ਕਰਨਾ। ਚੂੜੀਆਂ ਤੇ ਆ ਜਾਂਦੀ ਸੀ, ਕਰੀਮਾਂ ਤੇ ਆ ਜਾਂਦੇ ਸੀਗੇ ਵਾਰੀ ਵਾਰੀ ਕਿ ਕਰੀਮਾਂ ਕਿਹੜੀਆਂ ਲਾਉਣੀਆਂ ਤੁਸੀਂ, ਫਲਾਣਾ ਕਿਹੜਾ। ਤੇ ਸਾਨੂੰ ਉੱਥੋਂ ਸਮਝ ਆ ਗਈ ਕਿ ਇਹ ਕੋਈ ਨਾ ਕੋਈ ਸਾਡੇ ਨਾਲ ਬੰਦਾ ਹੈ ਤੇ ਸਾਨੂੰ ਐਵੇਂ ਗਲਤ ਰਸਤੇ ਪਾ ਰਿਹਾ। ਤੇ ਦੇਖੋ ਜੀ, ਸਾਡੇ ਇਸ ਹਜੇ ਵੀ ਗਰੀਬ ਬੰਦਿਆਂ ਨੂੰ ਨਹੀਂ ਛੱਡ ਰਹੇ ਉਹ ਬੰਦੇ, ਨਹੀਂ ਛੱਡ ਰਹੇ। ਅਸੀਂ ਤੁਹਾਨੂੰ ਵੀਡੀਓ ਇਸ ਕਰਕੇ ਪਾਉਂਦੇ ਹਾਂ, ਅਸੀਂ ਦੇਖੋ ਫਰੋਡ ਤਾਂ ਸਾਡੇ ਨਾਲ ਕੋਈ ਕਰ ਵੀ ਨਹੀਂ ਸਕਦਾ। ਸਾਨੂੰ 5 ਸਾਲ ਹੋ ਗਏ ਸੋਸ਼ਲ ਮੀਡੀਆ ਤੇ ਐਕਟਿਵ ਹੈਗੇ ਹਾਂ ਅਸੀਂ 5 ਸਾਲ, ਔਰ ਸਾਨੂੰ ਇੱਕ ਇੱਕ ਗੱਲ ਦਾ ਪਤਾ ਹੈ। ਉਹ ਮੈਨੂੰ ਤਾਂ ਲੱਗਦਾ ਕੋਈ ਜਾਸੂਸ ਹੈਗਾ ਸੀ ਵੀ ਜਿਵੇਂ ਸਾਡੇ ਕੋਈ ਇਹੋ ਜਿਹੇ ਕੋਈ ਫੋਟੋ ਲੈ ਲੈਂਦਾ ਜਾਂ ਸਾਨੂੰ ਅਸੀਂ ਇਸ ਤਰ੍ਹਾਂ ਕਰ ਦਿੰਦੇ ਤਾਂ ਫਿਰ ਸਾਨੂੰ ਬਲੈਕਮੇਲ ਕਰਨਾ ਸੀ ਉਹਨੇ, ਸਾਨੂੰ ਕਹਿਣਾ ਸੀ ਤੁਸੀਂ ਸਾਡੇ ਉਹ ਭੇਜੋ। ਕੋਈ ਨਾ ਕੋਈ ਪਾਕਿਸਤਾਨ ਦਾ ਜਾਸੂਸ ਸੀ, ਨਾਮ ਉਹਨੇ ਰੱਖਿਆ ਸੀ। ਉਹਨਾਂ ਦੇ ਜਿਹੜੀ ਘਰ ਵਾਲੀ ਬਣ ਕੇ ਉਹਨੇ ਸਾਡੇ ਨਾਲ ਗੱਲ ਕੀਤੀ, ਉਹ ਤਾਂ ਅਸੀਂ ਫੋਟੋ ਵੀ ਲਾਵਾਂਗੇ ਇੱਥੇ ਸਕਰੀਨਸ਼ਾਟ ਦਾ। ਤੇ ਬਾਈ ਉਹਨਾਂ ਨੇ ਸਾਡੇ ਨਾਲ ਵੇਖ ਲਓ ਕਿੰਨਾ ਧੱਕਾ ਕੀਤਾ।
ਤੇ ਇਹੋ ਜਿਹੇ ਲੋਕ ਪਏ ਆ ਵੀ ਜਿਹੜਾ ਹਜੇ ਵੀ ਸਾਡੇ ਨਾਲ ਐਵੇਂ ਕਰ ਰਹੇ ਆ।
ਵੀ ਗਰੀਬਾਂ ਦਾ ਬਹੁਤ ਮਜ਼ਾਕ ਉਡਾ ਰਹੇ ਨੇ ਤੇ ਫਾਇਦਾ ਉਠਾ ਰਹੇ ਨੇ ਬਹੁਤ ਹੀ ਜ਼ਿਆਦਾ, ਬਹੁਤ ਹੀ।
ਸ਼ਰਮ ਨਹੀਂ ਆਉਂਦੀ ਇਹਨਾਂ ਲੋਕਾਂ ਨੂੰ, ਹਜੇ ਸ਼ਰਮ ਨਹੀਂ ਆਉਂਦੀ। ਪਤਾ ਨਹੀਂ ਕਿੱਥੇ ਲੋਕ ਜਾ ਕੇ ਕਿੱਥੇ ਇਹਨਾਂ ਨੂੰ ਨਿੱਘਰ ਨਹੀਂ ਆਉਂਦਾ ਯਾਰ ਕਿ ਕਿਸੇ ਗਰੀਬ ਦਾ ਯਾਰ ਤੁਸੀਂ ਮਜ਼ਾਕ ਉਡਾ ਰਹੇ ਹੋ, ਬਿਲਕੁਲ ਹੀ ਸ਼ਰਮ ਨਹੀਂ।
ਸਾਨੂੰ ਪੁੱਛਦੇ ਸੀ ਕਰੀਮਾਂ, ਅਸੀਂ ਕਿਹਾ ਬਾਈ ਅਸੀਂ ਤਾਂ ਗਰੀਬੀ ਵਿੱਚ ਹਾਂ, ਸਾਨੂੰ ਤਾਂ ਪਤਾ ਹੀ ਨਹੀਂ ਕਰੀਮ ਕੀ ਹੁੰਦੀ, ਕੀ ਚੀਜ਼ ਹੁੰਦੀ, ਕੀ ਨਹੀਂ।
ਅਸੀਂ ਕਰੀਮਾਂ ਨਾ ਕਦੇ ਲਾਈਆਂ, ਨਾ ਅਸੀਂ ਲਾਉਂਦੇ।
ਅਸੀਂ ਤਾਂ
ਅਸੀਂ ਸਿੱਧੇ ਸਾਦੇ ਸਿੰਪਲ ਜਿਹੇ ਬੰਦੇ, ਉਹ ਬਾਬੇ ਨਾਨਕ ਦੇ ਭਗਤ ਹੈਗੇ ਆ, ਉਸ ਬਾਬੇ ਦੀ ਬਾਣੀ ਸੁਣਦੇ ਆ ਸੁਬਹ ਸ਼ਾਮ। ਬਾਰ-ਬਾਰ ਇਹੀ ਗੱਲ, ਬਾਈ ਤੁਸੀਂ ਸਾਨੂੰ ਕਰੀਮਾਂ ਦੱਸੋ, ਕਰੀਮਾਂ ਕਿਹੜੀਆਂ ਲਾਉਣੀਆਂ, ਕੀ ਕਰਨਾ, ਫੇਸ ਕਿਹੜੇ ਲਾਉਣੇ। ਅਸੀਂ ਕਿਹਾ ਬਾਈ ਸਾਨੂੰ ਜੇ ਹੈਲਪ ਕਰਨੀ ਹੈ ਤਾਂ ਕੋਈ ਘਰ ਵਾਂਗ ਵਿੱਚ ਹੋਰ ਬਹੁਤ ਹੁੰਦੀਆਂ, ਪਰ ਸਾਨੂੰ ਹਰ ਵਾਰੀ ਉਹੀ ਗੱਲਾਂ। ਤੇ ਉਹ ਤੋਂ ਸਾਨੂੰ ਸਮਝ ਆ ਗਈ ਬਈ ਇਹ ਬੰਦਾ ਸਾਡੇ ਨਾਲ ਫਰੋਡ ਕਰ ਰਿਹਾ, ਕਿਵੇਂ ਨਾ ਕਿਵੇਂ ਸਾਨੂੰ ਲੁੱਟਣਾ ਚਾਹੁੰਦਾ ਜਾਂ ਸਾਡਾ ਕੋਈ ਇਹੋ ਜਿਹੀ ਚੀਜ਼ਾਂ ਪੁੱਛਣਾ ਚਾਹੁੰਦਾ ਸਾਡੇ ਕੋਲੋਂ ਜਿਹੜਾ ਵੀ ਅਸੀਂ ਦੂਜੇ ਜਾ ਕੇ ਕਿਸੇ ਦੇਸ਼ 'ਚ ਦੱਸੀਏ। ਪਰ ਅਸੀਂ ਇਸ ਤਰ੍ਹਾਂ ਕਰਨ ਨਹੀਂ ਦਿੰਦੇ ਬਾਈ, ਸਾਡੇ ਦੇਸ਼ ਨਾਲ ਬਹੁਤ ਪਿਆਰ ਹੈ ਸਾਨੂੰ। ਗਰੀਬ ਜ਼ਰੂਰ ਆ, ਮਿਹਨਤ ਕਰ ਲਾਂਗੇ, ਠੀਕ ਹੈ। ਕੋਈ ਸਾਨੂੰ ਕੋਈ ਇਹੋ ਜਿਹੀ ਆਸ ਉਮੀਦ ਲਵਾ ਦਿੰਦਾ ਜਦੋਂ ਬੰਦਾ, ਤਾਂ ਫਿਰ ਸਾਡੇ ਨਾਲ ਇਹੋ ਜਿਹੀ ਕੰਮ ਕਰਦਾ ਨਾ ਤੇ ਬੜੀ ਠੇਸ ਪਹੁੰਚਦੀ ਹੈ ਬਾਈ ਯਾਰ।
ਤੇ ਹੱਥ ਜੋੜ ਕੇ ਇੱਕ ਇਹੀ ਬੇਨਤੀ ਹੈ ਵੀ ਤੁਸੀਂ ਤੁਹਾਡੇ ਅੱਗੇ ਵੀ ਗਰੀਬਾਂ ਨਾਲ ਇਹੋ ਜਿਹਾ ਮਜ਼ਾਕ ਨਾ ਬਣਾਓ, ਨਾ ਬਣਾਓ।
ਇੱਕ ਹੀ ਗੱਲ ਤੁਹਾਨੂੰ ਕਹਿੰਦੇ ਆ ਵੀ ਯਾਰ ਅਸੀਂ ਤੁਹਾਡੇ ਕੋਲ ਕਦੇ ਨਹੀਂ ਮੰਗਦੇ ਯਾਰ, ਕਦੋਂ ਮੰਗਿਆ ਤੁਹਾਡੇ ਕੋਲ? ਤੁਸੀਂ ਮੈਨੂੰ ਕੋਈ ਫੋਨ ਕਰ ਦਿੰਦਾ, ਬਾਈ ਅਸੀਂ ਤੇਰੀ ਹੈਲਪ ਕਰਨੇ ਆ, ਹੈਲਪ ਕਰਨੇ ਆ। ਜਿਹਨੇ ਹੈਲਪ ਕਰਨੀ ਆ ਨਾ, ਚੁੱਪ ਕਰਕੇ ਕਰ ਦਿੰਦਾ, ਗੱਲਾਂ ਨਹੀਂ ਕਰਦਾ ਉਹ ਬੰਦਾ। ਜਿਹਨੇ ਕਦੇ ਵੀ ਕਿਸੇ ਦੀ ਹੈਲਪ ਕਰਨੀ ਆ, ਉਹ ਨਾ ਐ ਨਹੀਂ ਕਹੂਗਾ ਤੂੰ ਕੀ ਕਰਦਾ ਹੈ ਕੀ ਨਹੀਂ, ਤੂੰ ਫਲਾਣਾ ਢਿਮਕਾ, ਕੁਛ ਵੀ ਨਹੀਂ। ਅੱਜ ਕੱਲ੍ਹ ਸਿੱਧੀ ਹੈਲਪ ਕਰਦਾ ਉਹ ਤਾਂ। ਅਸੀਂ ਕੂਲਰ ਦੀ ਵੀਡੀਓ ਪਾਈ ਸੀ ਤੇ ਹਜ਼ਾਰਾਂ ਕਮੈਂਟ ਇਹੋ ਜਿਹੇ ਸੀ ਜਿਹੜੇ ਸਾਨੂੰ ਸਲਾਹ ਦੇਣ ਵਾਲੇ ਸੀ, ਦਰਖਤ ਲਾ ਲਓ, ਫਲਾਣਾ ਕਰ ਲਓ। ਅੱਜ ਦਰਖਤ ਲਾ ਦਿੰਦੇ ਕਿ ਅੱਜੋਂ ਮੀਂਹ ਪੈ ਜਾਂਦਾ ਸਾਡੇ। ਸਾਨੂੰ ਹੀ ਪਤਾ ਵੀ ਦਰਖਤ ਲਾਉਣੇ ਜ਼ਰੂਰੀ ਹੈ, ਸਾਨੂੰ ਇਸ ਗੱਲ ਦਾ ਸਮਝ ਹੈ, ਪਰ ਇਹ ਨਹੀਂ ਵੀ ਉਸੇ ਟਾਈਮ ਹੀ ਸਾਡੇ ਦਰਖਤ ਵੱਡੇ ਹੋ ਜਾਂਦੇ 5-5 ਸਾਲਾਂ ਵਾਲੇ ਤੇ ਸਾਡੇ ਮੀਂਹ ਪੈਣ ਲੱਗ ਜਾਂਦਾ, ਸਾਡੇ ਠੰਡੀਆਂ ਹਵਾ ਆਉਣ ਲੱਗ ਜਾਂਦੀਆਂ। ਸਲਾਹ ਦੇਣ ਵਾਲੇ ਬਹੁਤ ਸੀ, ਪਰ ਪੰਜ ਸੱਤ ਬੰਦੇ ਇਹੋ ਜਿਹੇ ਸੀ ਜਿਨ੍ਹਾਂ ਨੇ ਸਾਡੀ ਹੱਥੋਂ ਹੱਥ ਹੈਲਪ ਕਰਤੀ। ਇਹੋ ਜਿਹੇ ਬੰਦੇ ਹੁੰਦੇ ਆ ਬਾਈ। ਪਰ ਇੱਥੇ ਦੁਨੀਆ ਸਲਾਹ ਬਹੁਤ ਦਿੰਦੀ ਹੈ ਫ੍ਰੀ ਦੀ, ਹੈਲਪ ਦਾ ਤਾਂ ਨਾਂ ਹੀ ਆ।
ਨਾ ਹੀ ਹੈ ਬਸ।
ਸਲਾਹ ਤਾਂ ਹਰੇਕ ਕੋਲੋਂ ਲੈ ਲਓ, ਮਿੰਟ ਲਾਉਣਗੇ ਸਲਾਹਾਂ ਦੇਣ ਲਈ, ਤੁਸੀਂ ਦਰਖਤ ਲਾਓ, ਤੁਸੀਂ ਉਹ ਕਰ ਲਓ, ਇਹ ਕਰ ਲਓ। ਸਾਨੂੰ ਪਤਾ ਬਾਈ ਜੀ, ਅਸੀਂ ਲੋਕਾਂ ਦੇ ਖੇਤ ਬੈਠੇ ਹਾਂ, ਠੀਕ ਹੈ, ਇੱਥੇ ਦਰਖਤ ਵੀ ਲਾਵਾਂਗੇ ਅਸੀਂ, ਇਹੋ ਜਿਹੀ ਗੱਲ ਨਹੀਂ, ਉਹ ਤਾਂ ਇੱਕ ਸੇਵਾ ਹੀ ਹੁੰਦੀ ਹੈ। ਜ਼ਰੂਰ ਅਸੀਂ ਸੇਠਾਂ ਨੂੰ ਕਿਹਾ ਹੋਇਆ, ਸਾਡੇ ਜਿਹੜੇ ਮਾਲਕ ਹੈਗੇ ਜ਼ਮੀਨ ਦੇ, ਉਹਨਾਂ ਨੂੰ ਕਿਹਾ ਹੋਇਆ ਵੀ ਸਾਨੂੰ ਦਰਖਤ ਲਿਆਓ। ਹੁਣ ਬਰਸਾਤ ਸਾਡੇ ਇੱਕ ਹੋ ਗਈ ਆ ਤੇ ਹੁਣ ਸਾਡੇ ਇੱਥੇ ਦਰਖਤ ਲਾਵਾਂਗੇ ਅਸੀਂ, ਸਾਰਾ ਕੁਛ ਹੀ ਕਰਾਂਗੇ। ਜਿੰਨਾ ਚਿਰ ਰਵਾਂਗੇ ਓਨਾ ਚਿਰ ਸੇਵਾ ਪਾਣੀ ਕਰਾਂਗੇ। ਜਦੋਂ ਕੋਈ ਹੋਰ ਬੰਦਾ ਆ ਗਿਆ ਸਾਡੇ ਥਾਂ 'ਤੇ ਤਾਂ ਉਹ ਜਾਣੇ, ਉਹਦਾ ਕੰਮ ਜਾਣੇ।
ਹਾਂ ਬਸ।
ਪਰ ਐਵੇਂ ਹੁੰਦਾ ਬਾਈ, ਸਲਾਹ ਸਾਨੂੰ ਸਾਰਾ ਪਤਾ ਵੀ ਸਲਾਹ ਇੱਥੇ ਦੁਨੀਆ ਸਲਾਹ ਦੀ ਹੈ, ਮੁਫਤ ਦੀ ਸਲਾਹ ਜਿੰਨੀ ਮਰਜ਼ੀ ਲੈ ਲਓ। ਮੈਂ ਅੱਜ ਕਿਸੇ ਨੂੰ ਕਹਿ ਦੇਣਾ ਵੀ ਮੈਂ ਇੱਕ ਮਕਾਨ ਪਾਉਣਾ, ਮੈਨੂੰ ਸਲਾਹ ਦੇ ਦਿਓ, ਕੋਈ ਕਹੂਗਾ ਉਹਦਾ ਮਕਾਨ ਦਾ ਮੂੰਹ ਐਂ ਕਰ ਦੇ, ਕੋਈ ਕਹੂਗਾ ਐਂ ਕਰ ਦੇ, ਕੋਈ ਕਹੂਗਾ ਉਤਾਂ ਦੀ ਮੂੰਹ ਰੱਖ ਲੈ।
ਸਲਾਹ ਵਾਲੇ ਬਹੁਤ ਹੁੰਦੇ ਆ ਬਾਈ ਜੀ, ਪਰ ਕਰਨ ਵਾਲਾ ਕੋਈ ਨਹੀਂ। ਤੇ ਉਸ ਬਾਈ ਦਾ ਨੰਬਰ ਵੀ ਮੈਂ ਸ਼ੇਅਰ ਕਰੂੰਗਾ। ਜੇ ਇਸ ਬਾਈ ਕੋਲ ਪੈਸੇ ਹੋਣ ਤਾਂ ਉਸ ਬਾਈ ਨੂੰ ਫੋਨ ਕਰਿਓ ਜੇ, ਪੁੱਛਿਓ ਜੇ ਸਾਡਾ ਵੀ ਉਹ ਬੰਦਿਆਂ ਨਾਲ ਤੇਰਾ ਕੀ ਦੁਸ਼ਮਣੀ ਸੀ ਵੀ ਜਿਹੜਾ ਤੁਸੀਂ ਇਹੋ ਜਿਹੀ ਗੱਲਾਂ ਕਰਕੇ ਤੇ ਉਹਦੇ ਨਾਲ ਤੁਸੀਂ ਫਰੋਡ ਕਰਨਾ ਚਾਹੁੰਦੇ ਸੀ। ਜ਼ਰੂਰ ਸਾਨੂੰ ਇਸ ਗੱਲ ਦਾ ਜਵਾਬ ਦਿਓ ਜੇ। ਜਿਹੜੇ ਬੰਦੇ ਕੋਲ ਪੈਸੇ ਹੈ ਜਾਂ ਕੋਈ ਉਹ ਸਪੇਨ 'ਚ ਸਾਡੀ ਕੋਈ ਵੀਡੀਓ ਦੇਖਦਾ ਹੋਵੇ ਤਾਂ ਉਸ ਬੰਦੇ ਨੂੰ ਫੋਨ ਕਰਕੇ ਪੁੱਛਿਆ ਜੇ ਜ਼ਰੂਰ। ਅਸੀਂ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਕਿ ਉਸ ਬੰਦੇ ਤੋਂ ਪੁੱਛੋ ਵੀ ਸਾਡਾ ਇਹੋ ਜਿਹਾ ਕੀ ਸੀ। ਸਾਨੂੰ ਕਹਿੰਦਾ ਅਸੀਂ ਅੰਮ੍ਰਿਤਸਰ ਰਹਿੰਦੇ ਹਾਂ ਤੇ ਸਾਡਾ ਅੰਮ੍ਰਿਤਸਰ ਘਰ ਹੈਗਾ ਤੇ ਅਸੀਂ ਇੰਡੀਆ ਆਉਣਾ ਹੈ 2-4 ਦਿਨ ਨੂੰ। ਅੱਜ ਉਸ ਗੱਲ ਨੂੰ ਮਹੀਨਾ ਹੋ ਗਿਆ। ਕਹਿੰਦੇ ਅਸੀਂ 4-5 ਦਿਨਾਂ ਨੂੰ ਆ ਜਾਣਾ ਤੇ ਤੁਹਾਡੇ ਕੋਲ ਆਵਾਂਗੇ ਜ਼ਰੂਰ ਮਿਲਣ, ਤੁਹਾਨੂੰ ਪੈਸੇ ਦੇ ਕੇ ਜਾਵਾਂਗੇ, ਤੁਹਾਨੂੰ ਘਰ ਬਣਾ ਕੇ ਜਾਵਾਂਗੇ।
ਸਾਨੂੰ ਤਾਂ ਲੋੜ ਨਹੀਂ, ਅਸੀਂ ਤਾਂ ਹੱਥੋਂ ਹੱਥ ਇਹੀ ਕਹਿੰਦੇ ਸੀ, ਸਾਨੂੰ ਨਹੀਂ ਲੋੜ ਹੈ।
ਅਸੀਂ ਹਰ ਵਾਰ ਇਹੀ ਕਹੀ ਗਏ, ਸਾਨੂੰ ਨਹੀਂ ਚਾਹੀਦੇ, ਨਹੀਂ ਚਾਹੀਦੇ। ਬਈ ਚੱਲ ਠੀਕ ਹੈ, ਤੂੰ ਜ਼ਿਆਦਾ ਹੀ ਧੱਕਾ ਕਰਦਾ ਤਾਂ ਕੋਈ ਨਹੀਂ, ਤੂੰ ਆ ਜਾ, ਜੀ ਆਇਆਂ ਨੂੰ, ਮਿਲ ਸਾਨੂੰ ਤੇ ਸਾਡੀ ਜੇ ਹੈਲਪ ਕਰਨਾ ਚਾਹੁੰਦਾ ਕਰ। ਪਰ ਉਹ ਸਾਡੇ ਨਾਲ ਧੱਕਾ ਕਰ ਗਏ ਤੇ ਇਸ ਤਰ੍ਹਾਂ ਸਾਡੇ ਨਾਲ ਫਰੋਡ ਹੋਇਆ। ਤੇ ਲੋਕ ਇਸ ਤਰ੍ਹਾਂ ਕਰਦੇ ਆ ਬਾਈ ਇਸ ਗਰੀਬ ਨਾਲ। ਚਲੋ ਉਹਨਾਂ ਦੀ ਮਰਜ਼ੀ, ਵਾਹਿਗੁਰੂ ਰੱਬ ਉਹਨਾਂ ਨੂੰ ਠੀਕ ਰੱਖੇ, ਤੰਦਰੁਸਤ।